ਜਿਨ੍ਹਾਂ ਲੋਕਾਂ ਨੇ ਭਈਆਂ ਨੂੰ ਸਿਰ ਤੇ ਚੜ੍ਹਾਇਆ ਹੋਇਆ ਨਾ, ਜਿਨ੍ਹਾਂ ਨੇ ਘਰੇ ਭਈਏ ਪੁੱਤ ਬਣਾ ਕੇ ਰੱਖੇ ਹੋਏ ਆ, ਉਹ ਮਾੜੀ ਜਿਹੀ ਆਹ ਭਈਏ ਦੀ ਇੱਕ ਵੀਡੀਓ ਦੇਖ ਲਓ ਤੇ ਉਸ ਤੋਂ ਬਾਅਦ ਇਸ ਭਈਏ ਦੀ ਮੈਂ ਤੁਹਾਨੂੰ ਕਰਤੂਤ ਦੱਸਣੀ ਆ, ਉਹ ਤੁਹਾਡੇ ਪੈਰਾਂ ਥੱਲੋਂ ਮਿੱਟੀ ਨਿਕਲ ਜਾਣੀ ਆ ਕਿ ਭਈਏ ਆਹ ਕੁਝ ਕਰਨ ਲੱਗ ਗਏ। ਆਹ ਦੇਖੋ ਮਾੜੀ ਜਿਹੀ ਵੀਡੀਓ।
ਆ ਜਿੰਨੇ ਵੀ ਜੱਟ ਨੇ, ਜ਼ਿਮੀਂਦਾਰ ਨੇ ਨਾ, ਤੇ ਇਹ ਉਹਨਾਂ ਲਈ ਆ। ਸੋ ਤੁਸੀਂ ਯਾਦ ਰੱਖੋਗੇ ਸਾਰੇ ਵੀ ਹਾਂ, ਕੋਈ ਭਈਏ ਸੀਗੇ ਵੀ ਪ੍ਰਵਾਸੀ ਸੀਗੇ, ਪੰਜਾਬ ਤੋਂ ਕੱਢੇ ਵੀ। ਸੋ ਜਿਹੜੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਆਹ ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ, ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ, ਪਰ ਜਿਹੜੀ ਸਾਡੀ ਪਿੰਡ ਵਾਲਿਓ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਐਂ ਜਿਹਾ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ।
ਹੁਣ ਇਸ ਭਈਏ ਨੇ ਕੀਤਾ ਕੀ ਆ? ਇਹ ਭਈਆ ਕਿਹਨਾਂ ਨੂੰ ਧਮਕੀਆਂ ਦੇ ਰਿਹਾ, ਇਹ ਗੌਰ ਨਾਲ ਸੁਣ ਲਿਓ। ਇਹ ਬਿਹਾਰ ਦਾ ਰਹਿਣ ਵਾਲਾ, ਇਹਦਾ ਨਾਮ ਹੈਗਾ ਮੋਹਿਤ। 20-25 ਸਾਲ ਪਹਿਲਾਂ ਇਸ ਭਈਏ ਦਾ ਮਾਂ ਪਿਓ, ਇਹਦੇ ਚਾਚੇ ਤਾਏ ਆ ਕੇ ਰਾਏਕੋਟ ਦੇ ਨੇੜੇ ਇੱਕ ਪਿੰਡ ਆ ਆਂਡਲੂ, ਉੱਥੇ ਰਹਿਣ ਲੱਗ ਗਏ। ਇਹ ਭਈਆ ਪੰਜਾਬ ਦਾ ਜੰਮਿਆ ਪਲਿਆ, ਪੰਜਾਬ ਦੀ ਸਰਕਾਰੀ ਸਕੂਲ 'ਚ ਪੜ੍ਹਿਆ ਹੋਇਆ ਇਹ। ਇਹ ਭਈਆ ਆਪਣੇ ਆਪ ਨੂੰ ਪੰਜਾਬੀ ਸਮਝਣ ਲੱਗ ਗਿਆ, ਕਿਉਂਕਿ ਤੁਸੀਂ ਦੇਖ ਰਹੇ ਹੋ ਪੰਜਾਬੀ ਵਧੀਆ ਬੋਲ ਲੈਂਦਾ, ਕਿਉਂਕਿ ਇਹ ਪੰਜਾਬ ਦੇ ਵਿੱਚ ਜੰਮਿਆ ਪਲਿਆ, ਇੱਥੋਂ ਦੇ ਸਕੂਲਾਂ 'ਚ ਇਹ ਪੜ੍ਹਿਆ ਲਿਖਿਆ, ਪੜ੍ਹਿਆ ਹੋਣਾ ਕੋਈ 7-8 ਕਲਾਸਾਂ। ਉਸ ਤੋਂ ਬਾਅਦ ਇਸ ਭਈਏ ਨੇ ਇੰਸਟਾ ਦੇ ਉੱਪਰ ਇੱਕ ਅਕਾਊਂਟ ਬਣਾਇਆ ਤੇ ਬਰਨਾਲੇ ਸਾਈਡ ਦੀ ਕਿਸੇ ਜ਼ਿਮੀਂਦਾਰਾਂ ਦੀ ਕੁੜੀ ਨਾਲ ਗੱਲਬਾਤ ਕਰਨ ਲੱਗ ਗਿਆ। ਪਹਿਲੀ ਗੱਲ ਤਾਂ ਉਸ ਕੁੜੀ ਨੂੰ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਜਿਹਨੂੰ ਪੰਜਾਬ 'ਚ ਭਈਆ ਹੀ ਦਿਸਿਆ। ਐਡੇ ਐਡੇ ਸੋਹਣੇ ਸੁਨੱਖੇ ਮੁੰਡੇ ਫਿਰਦੇ ਆ, ਜੇ ਤੂੰ ਖੇਹ ਖਾਣੀ ਕਿਸੇ ਨਾਲ ਮਰਜ਼ੀ ਖਾ ਲਾ, ਪਰ ਕੋਈ ਚੰਗੇ ਖਾਨਦਾਨ ਦਾ ਬੰਦਾ ਤਾਂ ਲੱਭ ਲਾ। ਚਲੋ ਜੀ, ਇਸ ਗੱਲ ਨੂੰ ਵੀ ਛੱਡੋ, ਦਫਾ ਕਰੋ। ਫੇਰ ਭਈਏ ਦਾ ਹੌਸਲਾ ਵੇਖੋ ਕਿੱਡਾ। ਇਹ ਬੰਦਾ ਉਹ ਜ਼ਿਮੀਂਦਾਰਾਂ ਦੀ ਕੁੜੀ ਕੱਢ ਕੇ ਲੈ ਗਿਆ ਤੇ ਕੁੜੀ ਲਿਜਾ ਕੇ ਇਹਨੇ ਆਂਡਲੂ ਪਿੰਡ ਦੇ ਵਿੱਚ ਰੱਖ ਲਈ, ਜਿੱਥੇ ਰਹਿੰਦੇ ਸੀਗੇ, ਕਿਉਂਕਿ 20-22 ਸਾਲ ਪੁਰਾਣੇ ਬੈਠੇ ਸੀਗੇ। ਹੁਣ ਮਾਂ ਪਿਓ ਨੇ ਦੇਖਿਆ ਵੀ ਸਾਡੀ ਕੁੜੀ ਗਈ ਕਿੱਧਰ। ਉਹਨਾਂ ਨੇ ਬਈ ਪੁੱਛ ਪੜਤਾਲ ਕਰਦੇ ਕਰਦਿਆਂ ਉੱਥੇ ਪਹੁੰਚੇ ਤੇ ਕੁੜੀ ਵੀ ਉਹਨਾਂ ਦੇ ਘਰੇ ਫਿਰੇ। ਮਾਂ ਪਿਓ ਨੇ ਕਿਹਾ ਵੀ ਸਾਡੀ ਕੁੜੀ ਮੋੜੋ। ਇਹ ਅੱਗੋਂ ਭਰਾਵਾ ਉਹਨਾਂ ਦੇ ਗਲ ਪੈਣ, ਉਹਨਾਂ ਨੂੰ ਉੱਡ ਉੱਡ ਕੇ ਪੈਣ। ਇਹ 20-22 ਜਣੇ ਸੀ, ਉਹ ਦੋ ਚਾਰ ਜਣੇ ਸੀ। ਇਹਨਾਂ ਨੇ ਬੜੀਆਂ ਮਿੰਨਤਾਂ ਕੀਤੀਆਂ ਜ਼ਿਮੀਂਦਾਰਾਂ ਵਿਚਾਰਿਆਂ ਨੇ ਵੀ ਸਾਡੀ ਯਾਰ ਕੁੜੀ ਮੋੜ ਦਿਓ, ਸਾਡਾ ਸ਼ਰੀਕੇ 'ਚ ਨੱਕ ਨਹੀਂ ਰਹਿਣਾ। ਇਹ ਭਈਆਂ ਨੇ ਬਾਂਹ ਨਹੀਂ ਫੜਾਈ, ਉਹ ਮੁੜ ਕੇ ਆ ਗਏ। ਉਸ ਤੋਂ 2-4 ਦਿਨਾਂ ਬਾਅਦ ਫਿਰ ਉਹ ਦੋ ਤਿੰਨ ਗੱਡੀਆਂ ਭਰ ਕੇ ਜਾਂਦੇ ਆ, ਆਂਡਲੂ ਪਿੰਡ ਦੀ ਪੰਚਾਇਤ ਨਾਲ ਗੱਲ ਕਰਦੇ ਆ, ਸਰਪੰਚ ਸਾਹਿਬ ਨਾਲ ਗੱਲ ਕਰਦੇ ਆ। ਚਲੋ ਜੀ, ਉਹਨਾਂ ਨੇ ਰਲ ਮਿਲ ਕੇ ਸਾਰਿਆਂ ਨੇ ਕਹਿ ਕਹਾ ਕੇ ਕੁੜੀ ਵਾਪਸ ਕਰਾਤੀ। ਫੇਰ ਆਂਡਲੂ ਪਿੰਡ ਦੇ ਬੰਦਿਆਂ ਨੇ ਕਿਹਾ, ਯਾਰ ਵੀ ਇਹ ਭਈਏ ਨੇ ਕਿੱਡਾ ਗੰਦਾ ਕੰਮ ਕੀਤਾ ਵੀ ਪੰਜਾਬੀ ਪਰਿਵਾਰ ਦੀ ਕੁੜੀ ਕੱਢ ਕੇ ਲੈ ਆਇਆ, ਕੱਲ੍ਹ ਨੂੰ ਇਹ ਆਪਣੇ ਪਿੰਡ 'ਚ ਵੀ ਕੋਈ ਕਾਂਡ ਕਰ ਸਕਦੇ ਆ, ਵੀ ਧੀਆਂ ਭੈਣਾਂ ਤਾਂ ਸਭ ਦੇ ਘਰੇ ਹੈਗੀਆਂ ਨੇ। ਚਲੋ ਜੀ, ਸਾਰੀ ਪੰਚਾਇਤ ਨੇ ਇਕੱਠੇ ਹੋ ਕੇ ਇਹਨਾਂ ਨੂੰ ਕਿਹਾ ਵੀ ਬਈ ਇੱਥੋਂ ਉੱਠ ਜਾਓ, ਅਸੀਂ ਤੁਹਾਨੂੰ ਪਿੰਡ 'ਚ ਨਹੀਂ ਰਹਿਣ ਦੇਣਾ, ਵੀ ਤੁਹਾਡੇ ਜਵਾਕ ਹੁਣ ਗਲਤ ਕੰਮ ਕਰਦੇ ਆ। ਚਲੋ ਜੀ, ਉਹਨਾਂ ਨੇ ਪਿੰਡੋਂ ਕੱਢ ਤੇ ਦਬੱਲ ਤੇ।
ਇਹ ਬਿਹਾਰ ਉੱਡ ਗਏ। ਬਿਹਾਰ ਜਾ ਕੇ ਜਿਹੜੀ ਤੁਸੀਂ ਵੀਡੀਓ ਦੇਖੀ ਆ, ਇਸ ਮੋਹਿਤ ਭਈਏ ਨੇ ਆ ਵੀਡੀਓ ਪਾਈ। ਵੀਡੀਓ ਵਿੱਚ ਇਹ ਕਹਿ ਰਿਹਾ ਕਿ ਇਹ ਜੱਟ ਜਿਹੜੇ ਬਾਹਲੇ ਬਣਦੇ ਆ, ਅਸੀਂ ਇਹਨਾਂ ਨੂੰ ਦੇਖ ਲਾਂਗੇ, ਸਾਨੂੰ ਕੁੜੀ ਕਾੜੀ ਦਾ ਨਹੀਂ ਪਤਾ, ਜਿਹੜਾ ਕੁਝ ਹੋ ਗਿਆ ਹਵਾ ਗਿਆ, ਪਰ ਜਿਹੜਾ ਸਾਨੂੰ ਪਿੰਡ 'ਚ ਤੁਸੀਂ ਜਲੀਲ ਕਰਕੇ ਕੱਢਿਆ, ਸਾਡੀ ਬੇਇੱਜ਼ਤੀ ਕਰਕੇ ਕੱਢਿਆ, ਅਸੀਂ ਉਹਦਾ ਬਦਲਾ ਲਵਾਂਗੇ, ਮੂੰਹ ਤੋੜ ਜਵਾਬ ਦੇਵਾਂਗੇ। ਇਹ ਗੱਲ ਇਹ ਮੋਹਿਤ ਭਈਆ ਆਂਡਲੂ ਪਿੰਡ ਦੇ ਲੋਕਾਂ ਨੂੰ ਕਹਿ ਰਿਹਾ ਵੀ ਕੋਈ ਗੱਲ ਨਹੀਂ, ਅਸੀਂ ਯੂਪੀ 'ਚੋਂ ਅਸਲਾ ਵੀ ਲੈ ਕੇ ਆਵਾਂਗੇ। ਵੀਡੀਓ ਤਾਂ ਵਾਹਵਾ ਵੱਡੀ ਸੀਗੀ, ਪਰ ਮੈਂ ਤੁਹਾਨੂੰ ਉਨੀ ਕੁ ਦਿਖਾਈ ਜਿੰਨੀ ਕੁ ਕੰਮ ਦੀ ਗੱਲ ਆ। ਅਸਲਾ ਲੈ ਕੇ ਆਵਾਂਗੇ ਤੇ ਅਸੀਂ ਆਪਦਾ ਬਦਲਾ ਲੈ ਕੇ ਜਾਵਾਂਗੇ। ਹੁਣ ਤੁਸੀਂ ਇਹ ਦੇਖ ਲਓ ਵੀ ਪਹਿਲਾਂ ਕਿਸੇ ਦੀ ਧੀ ਕੱਢ ਕੇ ਲੈ ਗਿਆ ਬੰਦਾ, ਪੱਗਾਂ ਨੂੰ ਹੱਥ ਪਾਉਣ ਲੱਗ ਗਏ, ਤੇ ਜੇ ਪਿੰਡ ਵਾਲੇ ਨੇ ਐਕਸ਼ਨ ਲਿਆ ਤੇ ਅੱਗੋਂ ਉਹਨਾਂ ਨੂੰ ਧਮਕੀਆਂ ਦੇਣ ਡਏ ਆ ਵੀ ਮੂੰਹ ਤੋੜ ਜਵਾਬ ਦੇਵਾਂਗੇ, ਸਾਨੂੰ ਤੁਸੀਂ ਪਿੰਡ ਚੋਂ ਕਿਵੇਂ ਕੱਢਤਾ, ਪਿੰਡ ਸਾਡਾ ਆ, ਪੰਜਾਬ ਸਾਡਾ ਆ। ਲਾ ਲਓ ਹਿਸਾਬ ਹੁਣ ਇਹ ਗੱਲ ਜਾਣੀ ਕਿੱਥੇ ਆ। ਆਹ ਥੋੜ੍ਹੇ ਜਿਹੇ ਸਾਲ ਰੁਕ ਜਾਓ, ਆਹ ਭਈਏ ਨਾ ਘਰੇ ਵੜ ਵੜ ਕੇ ਪੰਜਾਬੀਆਂ ਦੇ ਗਲ ਪਿਆ ਕਰਨਗੇ। ਇਹ ਗੱਲ ਮੇਰੀ ਲਿਖ ਲਓ, ਕਿਉਂਕਿ ਵੀ ਗਲ ਤਾਂ ਪੈਣਗੇ ਹੀ ਪੈਣਗੇ। ਆਪਣਾ ਪੰਜਾਬੀਆਂ ਦੇ ਇੱਕ ਇੱਕ ਜਵਾਕ ਆ, ਉਹ ਵੀ ਸੁੱਖ ਨਾਲ ਆਪਾਂ ਜਹਾਜ਼ ਤੇ ਚੜ੍ਹਾਤਾ ਵੀ ਜਾ ਪੁੱਤ ਤੂੰ ਕੈਨੇਡਾ ਟੱਪ ਜਾ, ਅਮਰੀਕਾ ਟੱਪ ਜਾ, ਇੰਗਲੈਂਡ ਟੱਪ ਜਾ। ਜਵਾਕ ਆਪਣੇ ਬਾਹਰ ਬੈਠੇ ਆ, ਘਰੇ ਕੌਣ ਆ? ਬੁੱਢੇ ਠੇਰੇ ਮਾਂ ਪਿਓ ਰਹਿ ਗਏ। ਤੇ ਇੱਧਰ ਇੱਕ ਇੱਕ ਭਈਏ ਦੇ ਪੰਜ ਪੰਜ ਛੇ ਛੇ ਜਵਾਕ ਆ। ਇਹਨਾਂ ਦੀ ਆਬਾਦੀ ਤਾਂ ਆਏ ਦਿਨ ਵੱਧ ਰਹੀ ਆ ਪੂਰੀ ਤੇਜ਼ੀ ਦੇ ਨਾਲ। ਆਉਣ ਵਾਲੇ 10 ਸਾਲਾਂ ਤੱਕ ਨਾ ਜਿਹੜੀਆਂ NRIਆਂ ਦੀ ਕੋਠੀਆਂ ਵਿਹਲੀਆਂ ਪਈਆਂ ਨੇ, ਇਹਨਾਂ ਦੇ ਭਈਏ ਕਬਜ਼ੇ ਕਰਨਗੇ। ਬਾਹਲੀਆਂ ਕੋਠੀਆਂ ਦੇ ਭਈਏ ਅੱਖ ਰੱਖੀ ਵੀ ਬੈਠੇ ਆ ਵੀ ਆਹ ਕੋਠੀ ਇੰਨੇ ਸਾਲਾਂ ਤੋਂ ਵਿਹਲੀ ਪਈ ਆ, ਆਹ ਕੋਠੀ ਇੰਨੇ ਸਾਲਾਂ ਤੋਂ ਵਿਹਲੀ ਪਈ ਆ, ਨੱਪ ਲਈਏ। ਉਹਨਾਂ ਨੱਪ ਵੀ ਜਾਣੀ ਆ। ਜਦੋਂ ਬਈ 20-25 ਭਈਏ ਕੋਠੀ 'ਚ ਬੈਠੇ ਹੋਏ ਦਾਤਰ ਲੈ ਕੇ, ਕਿਹੜਾ NRI ਆ ਕੇ ਉਹਦੇ ਕੋਲ ਕੋਠੀ ਛੁਡਾ ਲੂਗਾ? ਨਹੀਂ ਛੁੱਟਦੀ, ਭੁੱਲ ਜਾਓ। ਹੁਣ ਤਾਂ ਇਹਨਾਂ ਨੇ ਇੱਕ ਨਵਾਂ ਕੰਮ ਚਲਾ ਲਿਆ ਕਿ ਜਿਹੜੇ ਭਈਏ ਬਿਹਾਰ ਤੋਂ ਜਾਂ ਯੂਪੀ ਤੋਂ ਬਾਹਰੋਂ ਆਏ ਸੀਗੇ, ਜਦੋਂ ਇਹਨਾਂ ਨੇ ਇੱਧਰ ਆ ਕੇ ਆਪਦੇ ਆਧਾਰ ਕਾਰਡ ਬਣਵਾਏ ਆ, ਜਦੋਂ ਆਧਾਰ ਕਾਰਡ ਨਵੇਂ ਨਵੇਂ ਬਣਨੇ ਸ਼ੁਰੂ ਹੋਏ ਆ, ਉਦੋਂ ਦੀ ਗੱਲ ਕਰਦਾ, ਉਦੋਂ ਬਾਹਲੇ ਭਈਆਂ ਨੇ ਆਪਦਾ ਨਾਮ ਪੰਜਾਬੀਆਂ ਦੇ ਨਾਮ ਤੇ ਰੱਖਿਆ ਹੋਇਆ। ਕੋਈ ਕਰਤਾਰ ਸਿੰਘ ਲਿਖਾਈ ਫਿਰਦਾ, ਕੋਈ ਬਗੀਚਾ ਸਿੰਘ ਬਣਿਆ ਫਿਰਦਾ, ਕੋਈ ਜਸਵੀਰ ਸਿੰਘ ਬਣਿਆ ਫਿਰਦਾ, ਕੋਈ ਦਰਬਾਰਾ ਸਿੰਘ ਬਣਿਆ ਫਿਰਦਾ। ਤੇ ਜਿਹੜੇ ਇਹਨਾਂ ਦੇ ਜਵਾਕਾਂ ਦੇ ਅਗਾਂਹ ਆਧਾਰ ਕਾਰਡ ਬਣੇ ਆ, ਉਹਨਾਂ ਦੇ ਉੱਪਰ ਵੀ ਜਵਾਕਾਂ ਦੇ ਨਾਮ ਵੀ ਇਹਨਾਂ ਨੇ ਪੰਜਾਬੀਆਂ ਦੇ ਨਾਮ ਤੇ ਰੱਖੇ ਹੋਏ, ਇਹਨਾਂ ਪਿੱਛੇ ਵੀ ਸਿੰਘ ਲਾਇਆ ਹੋਇਆ। ਤੁਸੀਂ ਦੇਖ ਲਓ ਇਹਨਾਂ ਦੀ ਤਿਆਰੀ, ਇਹਨਾਂ ਦੀ ਸੋਚ ਦੇਖ ਲਓ। ਇਹਨਾਂ ਨੂੰ ਪਤਾ ਵੀ ਜਿਹੜੇ ਪੰਜਾਬੀ ਆ, ਇਹ ਤਾਂ ਖਤਮ ਆ ਹੁਣ, ਕਿਉਂਕਿ ਇਹਨਾਂ ਦੀ ਜਿਹੜੀ ਨਸਲ ਆ, ਨਵੀਂ ਪੀੜ੍ਹੀ ਆ, ਉਹ ਤਾਂ ਬਾਹਰ ਚਲੀ ਗਈ। ਉਹ ਤਾਂ ਬਾਹਰ ਵਿਆਹ ਕਰਾਉਣਗੇ, ਬਾਹਰ ਪੱਕੇ ਹੋਣਗੇ, ਉਹਨਾਂ ਨੇ ਤਾਂ ਪੰਜਾਬ 'ਚ ਆਉਣਾ ਹੀ ਨਹੀਂਗਾ। ਪੰਜਾਬ ਤਾਂ ਹੈ ਹੀ ਸਾਡੇ ਜੋਗਾ। ਤੇ ਇੱਧਰ ਇਹਨਾਂ ਦੇ ਇੱਕ ਇੱਕ ਭਈਏ ਦੇ ਚਾਰ ਚਾਰ, ਪੰਜ ਪੰਜ, ਛੇ ਛੇ ਜਵਾਕ ਨੇ ਬਈ। ਹੁਣ ਆਉਣ ਵਾਲੇ 10 ਸਾਲਾਂ ਤੱਕ ਇਹ ਸੋਚੋ ਕਿ ਪੰਜਾਬੀਆਂ ਦੀ ਆਬਾਦੀ ਕਿੰਨੀ ਘਟ ਜਾਣੀ ਆ ਤੇ ਭਈਆਂ ਦੀ ਆਬਾਦੀ ਕਿੰਨੀ ਵੱਧ ਜਾਣੀ ਆ। ਤੇ ਉਹੋ ਜਿਹੇ ਸਾਡੇ ਕੁਝ ਘੜੰਮ ਚੌਧਰੀ ਜਿਹੜੇ ਵੋਟਾਂ ਲੈਣ ਪਿੱਛੇ ਇਹਨਾਂ ਦੇ ਆਧਾਰ ਕਾਰਡ ਬਣਾਤੇ, ਇਹਨਾਂ ਦੇ ਵੋਟਰ ਕਾਰਡ ਬਣਾਤੇ, ਸਾਰੇ ਡਾਕੂਮੈਂਟ ਇਹਨਾਂ ਦੇ ਪੰਜਾਬ ਦੇ ਬਣਾਤੇ। ਮਾੜਾ ਮੋਟਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਭਾਈ ਠੀਕ ਆ, ਤੁਸੀਂ ਮਿਹਨਤ ਮੁਸ਼ੱਕਤ ਕਰਨ ਆਉਂਦੇ ਹੋ ਪੰਜਾਬ 'ਚ, ਜੀ ਸਦਕੇ ਆਓ, ਸਾਨੂੰ ਵੀ ਇਤਰਾਜ਼ ਨਹੀਂ, ਪਰ ਇਹਨਾਂ ਭਈਆਂ ਨੂੰ ਪੰਜਾਬ ਦੇ ਪੱਕੇ ਵਸਨੀਕ ਨਾ ਬਣਾਓ। ਇੱਕ ਨਾ ਇੱਕ ਦਿਨ ਇਹੋ ਜਿਹਾ ਡੰਗ ਮਾਰਨਗੇ ਕਿ ਤੁਸੀਂ ਯਾਦ ਕਰੋਗੇ ਕਿ ਹਾਂ, ਭਈਆਂ ਨੂੰ ਪੰਜਾਬ ਦਾ ਵਸਨੀਕ ਬਣਾਉਣ ਦਾ ਕਿੱਡਾ ਘਾਟਾ ਪਿਆ। ਹੁਣ ਬਾਹਲੇ ਮੈਨੂੰ ਵੀ ਕਹਿਣਗੇ ਵੀ ਊਈਂ ਮਾਰੀ ਜਾਂਦਾ ਯਾਰ, ਭਈਏ ਕੀ ਸਾਡਾ ਕਰ ਲੈਣਗੇ।
ਪਰ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ, ਕਿਤੇ ਇਕੱਲੇ ਬਹਿ ਕੇ ਸੋਚਿਓ ਵੀ ਆਉਣ ਵਾਲੇ 10 ਸਾਲਾਂ ਤੱਕ ਸਾਡੇ ਪੰਜਾਬੀਆਂ ਦੀ ਆਬਾਦੀ ਕਿੰਨੀ ਘਟ ਜਾਣੀ ਆ ਤੇ ਭਈਆਂ ਦੀ ਆਬਾਦੀ ਕਿੰਨੀ ਵੱਧ ਜਾਣੀ ਆ। ਆਹ 2-3 ਸਾਲ ਪਹਿਲਾਂ ਦੀ ਗੱਲ ਆ, ਕਿਸੇ ਮੰਡੀ ਦੇ ਵਿੱਚ ਕਿਸੇ ਜ਼ਿਮੀਂਦਾਰ ਨੇ ਭਈਆਂ ਨੂੰ ਕਿਹਾ ਸੀ ਵੀ ਮਾਂਜਾ ਚੰਗੀ ਤਰ੍ਹਾਂ ਲਾਓ ਢੇਰੀ ਦੇ ਉੱਪਰ, ਝੋਨੇ ਦੀ ਗੱਲ ਆ, ਸ਼ਾਇਦ ਕਣਕ ਦੀ ਗੱਲ ਆ, ਤੇ ਭਈਆਂ ਨੇ ਉਸ ਜ਼ਿਮੀਂਦਾਰ ਦਾ ਸਿਰ ਪਾੜਤਾ ਸੀ। ਉਹ ਜ਼ਿਮੀਂਦਾਰ ਮਰਨੋਂ ਮਸਾਂ ਬਚਿਆ ਸੀਗਾ। ਕਈ ਥਾਵਾਂ ਤੇ ਭਈਆਂ ਨੇ ਪੰਜਾਬੀਆਂ ਬੰਦਿਆਂ ਦੇ ਕਤਲ ਵੀ ਕੀਤੇ ਹੋਏ ਆ, ਲੁੱਟਮਾਰ ਵੀ ਕੀਤੀ ਹੋਈ ਆ, ਬੜਾ ਕੁਝ ਕੀਤਾ ਹੋਇਆ। ਹੁਣ ਤਾਂ ਇਹ ਆਪਣੀਆਂ ਪੱਗਾਂ ਨੂੰ ਵੀ ਹੱਥ ਪਾਉਣ ਲੱਗ ਗਏ ਆ। ਤੁਹਾਡੇ ਮੈਂ ਧਿਆਨ 'ਚ ਗੱਲ ਲਿਆ ਦਿਆਂ ਕਿ ਜਿਹੜੇ ਭਈਏ ਵੱਡਿਆਂ ਸ਼ਹਿਰਾਂ ਵਿੱਚ ਰਹਿੰਦੇ ਆ, ਉਹਨਾਂ ਦੇ ਜਵਾਕ ਇੱਧਰ ਜੰਮੇ ਪਲੇ ਆ, ਵਧੀਆ ਸਕੂਲਾਂ 'ਚੋਂ ਪੜ੍ਹੇ ਲਿਖੇ ਆ। ਬਹੁਤ ਸਾਰੇ ਭਈਆਂ ਦੇ ਮੁੰਡਿਆਂ ਨੇ ਪੰਜਾਬ ਦੀਆਂ ਕੁੜੀਆਂ ਨਾਲ ਵਿਆਹ ਕਰਾਇਆ ਹੋਇਆ, ਕੋਈ ਕਿਹੜੀ ਬਰਾਦਰੀ ਦੀ, ਕੋਈ ਕਿਹੜੀ ਬਰਾਦਰੀ, ਲਵ ਮੈਰਿਜਾਂ ਕਰਾਈਆਂ ਹੋਈਆਂ ਇਹਨਾਂ ਨੇ। ਪਿੰਡਾਂ 'ਚ ਤਾਂ ਅਜੇ ਇਹਨਾਂ ਦਾ ਗੱਲਾਂ ਦਾ ਪਤਾ ਨਹੀਂਗਾ, ਪਿੰਡਾਂ 'ਚ ਤੇ ਆਹ ਹੁਣ ਇਹਨੇ ਕਾਂਡ ਕੀਤਾ ਵੀ ਬਰਨਾਲੇ ਸਾਈਡ ਦੀ ਕੁੜੀ ਕੱਢ ਕੇ ਲੈ ਗਿਆ, ਪਰ ਇਹ ਕੰਮ ਬੜੇ ਟਾਈਮ ਦਾ ਪੰਜਾਬ 'ਚ ਚੱਲਦਾ ਪਿਆ। ਇਹਨਾਂ ਦਾ ਮੂੰਹ ਤਾਂ ਪਿਆ ਹੋਇਆ। ਆਉਣ ਵਾਲੇ 10-12 ਸਾਲਾਂ ਤੱਕ ਤੁਸੀਂ ਦੇਖਿਓ ਇਹਨਾਂ ਦੀ ਨਸਲ ਦਾ ਵੇਖੋ ਕਿੱਡਾ ਸੁਧਾਰ ਹੁੰਦਾ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਮਾੜੇ ਜਿਹੇ ਜਾਗ ਜੋ, ਗਾਂਹ ਮਾੜਾ ਜਿਹਾ ਸੋਚ ਲਿਆ ਕਰੋ। ਨਹੀਂ ਤੇ ਹਰੇਕ ਬੰਦਾ ਕਹਿੰਦਾ ਯਾਰ ਆਪਾਂ ਨੂੰ ਕੀ, ਆਪਾਂ ਆਪਦੇ ਘਰੇ ਵਧੀਆ ਬੈਠੇ ਆ, ਆਪਾਂ ਨੂੰ ਕੀ, ਆਪਣਾ ਤਾਂ ਜਵਾਕ ਇੱਕ ਹੈਗਾ, ਪਤਾ ਪੜ੍ਹਾ ਲਿਖਾ ਲਾਂਗੇ, ਆਪਣੇ ਕੋਲ 10 ਕਿੱਲੇ ਜ਼ਮੀਨ, ਆਪਣੇ ਕੋਲ 20 ਕਿੱਲੇ ਜ਼ਮੀਨ ਆ। ਭਰਾਵੋ, ਤੁਹਾਡਾ ਇੱਕ ਜਵਾਕ ਇਹਨਾਂ ਦੇ ਪੰਜਾਂ ਜਵਾਕਾਂ ਦੇ ਬਰਾਬਰ ਕਿਵੇਂ ਮੁਕਾਬਲਾ ਕਰੂਗਾ? ਇਹ ਤੁਹਾਡੇ ਸ਼ਰੀਕ ਬਣ ਬਣ ਕੇ ਬਹਿਣਗੇ, ਇਹ ਤੁਹਾਡੀ ਧੌਣਾਂ ਤੇ ਗੋਡੇ ਰੱਖਣਗੇ। ਕਿਸੇ ਭਈਏ ਨੂੰ ਮਾੜਾ ਜਿਹਾ ਕੁਝ ਕਹਿ ਕੇ ਤਾਂ ਦੇਖੋ, ਅੱਗੋਂ ਉੱਡ ਉੱਡ ਕੇ ਗਲ ਪੈਂਦੇ ਆ, ਗੰਦੀਆਂ ਗਾਲਾਂ ਕੱਢਦੇ ਅੱਗੋਂ। ਇਹ ਭਈਏ ਨਾ ਇੱਕ ਵੀ ਗੱਲ ਨਹੀਂ ਸੁਣਦੇ ਕਿਸੇ ਦੀ, ਕਹਿ ਕੇ ਦੇਖ ਲਿਓ, ਉੱਡ ਉੱਡ ਕੇ ਨਾ ਪੈਣ ਤਾਂ ਤਾਂ ਕਹਿ ਦਿਓ। ਤੇ ਜਿਹੜੇ ਇਹਨਾਂ ਦੇ ਜਵਾਕ ਜੰਮੇ ਪਲੇ ਪੰਜਾਬ 'ਚ ਆ, ਉਹਨਾਂ ਨੇ ਤਾਂ ਐਡੀ ਕੁ ਅੱਤ ਚੱਕੀ, ਐਡੀ ਕੁ ਅੱਤ ਚੱਕੀ ਵੀ ਗੱਲਾਂ ਹੀ ਛੱਡ ਦਿਓ। ਆਹ ਤੁਸੀਂ ਹੁਣ ਵੀਡੀਓ ਦੇਖ ਹੀ ਲਈ ਆ, ਕਿਵੇਂ ਪੰਜਾਬੀ ਬੋਲਦਾ ਪਟਰ ਪਟਰ। ਕਹਿੰਦਾ ਜਿਹੜੇ ਜੱਟ ਨੇ, ਕਹਿੰਦਾ ਜੱਟਾਂ ਨੂੰ ਦੇਖ ਲਾਂਗੇ। ਹੁਣ ਦੱਸੋ ਵੀ ਇਹਨਾਂ ਭਈਆਂ ਦੇ ਕਿੱਡੇ ਹੌਸਲੇ ਵੱਧ ਗਏ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਲੋਕਾਂ ਤੱਕ ਪਹੁੰਚੇ ਤੇ ਲੋਕਾਂ ਨੂੰ ਮਾੜਾ ਮੋਟਾ ਪਤਾ ਲੱਗ ਜੇ, ਜਿਹੜੇ ਕਬੂਤਰ ਤਰ੍ਹਾਂ ਅੱਖਾਂ ਮੀਟ ਕੇ ਬੈਠੇ ਨੇ, ਵੀ ਭਈਏ ਪੰਜਾਬ 'ਚ ਕਰਦੇ ਕੀ ਕੁਝ ਫਿਰਦੇ ਆ। ਤੁਹਾਡਾ ਕੱਲਾ ਕੱਲਾ ਜਵਾਕ ਆ, ਇਹ ਨਾ ਸੋਚੋ ਵੀ ਸਾਡੇ ਕੋਲ 10 ਕਿੱਲੇ ਜ਼ਮੀਨ ਆ, 20 ਕਿੱਲੇ ਜ਼ਮੀਨ ਆ, ਜਾਂ ਸਾਡਾ ਜਵਾਕ ਬਾਹਰ ਉੱਡ ਜਾਊਗਾ। ਜਿਹੜੇ ਇਹ ਭਈਏ ਫਿਰਦੇ ਹਰਲ ਹਰਲ ਕਰਦੇ, ਇਹ ਤੁਹਾਡੇ ਜਵਾਕਾਂ ਨੂੰ ਵੱਢ ਵੱਢ ਕੇ ਸੁੱਟਣਗੇ, ਧੌਣਾਂ ਤੇ ਗੋਡੇ ਰੱਖਣਗੇ। ਮਾੜੀ ਜਿਹੀ ਸਰਕਾਰ ਦੇ ਧਿਆਨ 'ਚ ਵੀ ਗੱਲ ਲਿਆ ਦਿਓ ਵੀ ਭਰਾਵੋ, ਅੱਗੇ ਸਾਡਾ ਪੰਜਾਬ ਖਾਲੀ ਹੋ ਗਿਆ, ਸਾਰੇ ਨਵੀਂ ਨਸਲ ਨੂੰ ਜਹਾਜ਼ ਲੈ ਗਏ ਤੇ ਰਹਿੰਦੇ ਖੂੰਹਦੇ ਆ ਭਈਏ ਲਿਆ ਕੇ ਸਾਡੇ ਧੌਣਾਂ ਤੇ ਨਾ ਬਿਠਾਓ, ਇਹਨਾਂ ਨੂੰ ਸਾਡੇ ਸਿਰਾਂ ਤੇ ਨਾ ਬਿਠਾਓ। ਇੱਕ ਦਿਨ ਇਹ ਪੰਜਾਬ ਸਾਰਾ ਭਈਆਂ ਦੇ ਹਵਾਲੇ ਹੋ ਜਾਣਾ ਜੇ। ਵੱਡੇ ਵੱਡੇ ਸ਼ਹਿਰ ਭਈਆਂ ਨਾਲ ਭਰੇ ਪਏ ਆ। ਆਏ ਦਿਨ ਇਹਨਾਂ ਦੀ ਆਬਾਦੀ ਵੱਧ ਰਹੀ ਆ ਤੇ ਆਪਣੀ ਆਬਾਦੀ ਆਏ ਦਿਨ ਘਟ ਰਹੀ ਆ ਪੰਜਾਬੀਆਂ ਦੀ। ਪਰ ਮੇਰੀ ਇਹ ਵੀਡੀਓ ਸਾਰੀ ਤੁਹਾਨੂੰ ਐਂ ਲੱਗਣਾ ਵੀ ਤੇਰੇ ਭਕਾਈ ਮਾਰੀ ਜਾਂਦਾ। ਮੈਨੂੰ ਪਤਾ ਵੀ ਸੁਣ ਸਾਰੇ ਲੈਣਗੇ, ਪਰ ਇਸ ਗੱਲ ਬਾਰੇ ਕਿਸੇ ਨੇ ਸੋਚਣਾ ਨਹੀਂਗਾ ਵੀ ਇਹ ਕਿੰਨੀ ਗੰਭੀਰ ਗੱਲ ਆ, ਕਿੰਨਾ ਚਿੰਤਾਜਨਕ ਵਿਸ਼ਾ ਇਹ। ਬਾਕੀ ਭਰਾਵੋ, ਸਾਡਾ ਮਕਸਦ ਹੁੰਦਾ ਵੱਧ ਤੋਂ ਲੋਕਾਂ ਨੂੰ ਜਾਗਰੂਕ ਕਰਨਾ, ਸੁਚੇਤ ਕਰਨਾ। ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।